ਆ ਇੱਧਰ, ਇੱਧਰ ਆ।
ਉਹ ਲਾ ਲੈ ਫੋਨ।
ਤੇ ਮੈਂ ਛੱਤਰ ਤੇਰੇ ਉਹ ਤੇਰੇ ਬਾਹੂਗਾ ਮੂੰਹ ਤੇਰੇ, ਯਾਦ ਕਰੇਗਾ ਤੂੰ ਵੀ।
ਚੱਲ ਮੋਟਰਸਾਈਕਲ ਤੋਰ, ਉਧਰ ਮੋਟਰ। ਅਸੀਂ ਚੱਲੇ ਜੀ ਉੱਥੇ ਥਾਣੇ ਆ ਜਾ ਮੱਲਾ ਦੇ, ਠੀਕ ਆ?
ਉੱਥੇ ਨਹੀਂ ਕਿਤੇ ਵੀ ਜਾਣਾ, ਇੱਥੇ ਰਹਿਣਾ।
ਆਇਆ ਥਾਣੇ ਤੇ ਤੇਰੇ ਛੱਤਰ ਮੈਂ
ਕਿੱਥੇ ਜਾਣਾ?
ਇੱਥੇ ਆਉਂਦਾ ਆਉਂਦਾ ਪਿਆ ਐਸਐਚਓ ਇੱਥੇ,
ਥੋੜੇ ਦਿਨਾਂ ਦੇ ਵਿੱਚ ਠੋਕਣੇ ਹੀ ਤੇਰੇ ਮੈਂ।
ਹਾਂ,
ਆਲੇ ਦੇ ਕੋਈ ਨਹੀਂ
ਤੇਰੇ ਠੋਕਣੇ ਤੇਰੇ ਤੇਰੇ ਛੱਤਰ ਮੈਂ ਥੋੜੇ ਦਿਨਾਂ ਦੇ ਵਿੱਚ ਠੋਕਣੇ ਸੀ।
ਐਸਐਚਓ ਇੱਥੇ ਆਉਂਦਾ ਪਿਆ।
ਮੱਲਾ ਵਾਲੀ, ਮੱਲਾ ਵਾਲੀ ਤੇ ਠੋਕਣੇ ਮੈਂ ਠਕਾਉਣੇ ਸੀ। ਮੱਲਾ ਵਾਲੇ ਆ ਇੱਧਰ ਹੁਣੇ ਚੱਲੀ ਮੱਲਾ ਵਾਲਿਆ ਆ।
ਤੈਨੂੰ। ਤੂੰ ਆਨਾ ਨਾ ਮੈਂ ਵਰਦੀ ਲਾ ਕੇ ਨਾ ਵਰਦੀ ਲਾ ਕੇ ਆਈ ਤੂੰ।
ਆ
ਤੇਰਾ ਮੈਂ ਫੋਨ ਸੁੱਟ ਦੇਣਾ ਹੀ
ਤੈਨੂੰ ਦੱਸਾਂ
ਲਵਾਉਣੀ ਤੇਰੀ ਵਰਦੀ,
ਬਾਈ ਨਾ ਮੈਨੂੰ ਕਹੀਂ।
ਤੈਨੂੰ
ਤੇਰੀ ਲਵਾਉਣੀ, ਤੇਰੀ ਲਵਾਉਣੀ ਹੁਣ ਮੈਂ
ਤੇਰਾ ਮੈਂ ਫੋਨ ਫੜ ਕੇ ਸੁੱਟ ਦੇਣਾ ਹੀ ਬਾਈ, ਮੈਨੂੰ ਨਾ ਕਹੀਂ ਕੁਛ।
ਤੈਨੂੰ ਦੱਸਾਂਗੇ।
ਕੀ ਗੱਲ ਹੈ?
ਇਹ ਹਿਸਾਬ ਨਾਲ।
ਮੈਂ ਤੇਰਾ ਫੋਨ ਸੁੱਟ ਦੇਣੇ ਫੜ ਕੇ।
ਕੋਈ ਗੱਲ ਨਹੀਂ। ਉਹ ਲਾ ਲੈਂਦੇ ਯਾਰ ਰੀ ਲਾਲਾ ਭਾਈ ਲਾਲਾ ਜਿਹੜੀ ਵੀਡੀਓ
ਕੋਈ ਗੱਲ ਨਹੀਂ, ਫਿਰ ਕੀ ਫਿਰ ਕੀ ਹੋ ਗਿਆ? ਫੋਨ ਫੋਨ ਤੂੰ ਲੈ ਜਾ,
ਤੂੰ ਨਾ ਮੇਰੀ ਸੁਣ ਲੈ ਗੱਲ,
ਬਣਾਉਣੀ
ਤੂੰ ਮੋਟਰਸਾਈਕਲ ਤੋਰ ਯਾਰ,
ਉਹਦੇ ਉਹਦੇ ਉਹਦਾ
ਤੂੰ ਖੋ ਕੇ ਲੈ ਜਾ।
ਉਹ ਰੁਕ ਜਾ ਯਾਰ, ਇੱਥੇ
ਇਹਦੀ ਮਾਂ ਦੀ
ਤੇ ਸਾਫਾ ਦਿੱਤਾ ਹੀ ਲਾ।
ਆਉਣ ਦੇ ਬੰਦੇ।
ਜੇ ਪਿਓ ਦਾ ਹੈਗਾ ਨਾ
ਫੁੱਦੀ ਦੀ ਜਿਹੜਾ ਦੱਸਣ ਵਾਲਾ ਮੈਨੂੰ।
ਨਹੀਂ, ਤੂੰ
ਉਹ ਤੇ ਮੇਰੇ ਨਾਲ ਜਿੱਥੇ ਮੋਟਰਸਾਈਕਲ ਖੜਾ ਘੁਲ ਕੇ ਵੇਖ ਲੈ ਮੇਰੇ ਨਾਲ।
ਭਾਵੇਂ ਤੂੰ ਫੋਨ ਖੋ ਕੇ ਲੈ ਜੀ ਮੇਰਾ, ਤੂੰ ਕੋਈ ਗੱਲ ਨਹੀਂ।
ਤੂੰ ਮੇਰੇ ਨਾਲ ਹੁਣੇ ਵੇਖ ਲੈ ਘੁਲ ਕੇ, ਬਾਈ ਵੀ ਆ ਮੁੰਡਾ ਹੀ ਮੈਂ।
ਕੋਈ ਗੱਲ ਨਹੀਂ, ਉਹ ਜਿਹੜੀ ਜਾਤ ਹੈਗੀ ਉਹ ਤਾਂ ਹੈਗੀ ਹੈ, ਉਹ ਤੂੰ ਸੰਧੂ ਤਾਂ ਬਣ ਗਿਆ।
ਹਾਂ, ਤੇਰੇ ਮੈਂ ਛੱਤਰ ਉਹ ਮਾਰ ਮਾਰ ਕੇ ਤੇਰੀ ਦਾੜੀ ਦੇ ਵਾਲ ਨਾ ਕੱਢੇ ਵਿੱਚੋਂ ਤੇ ਮੈਨੂੰ ਕਹਿ ਦੀ ਤੂੰ।
ਤੇਰੇ ਛਿੱਤਰ ਤੇਰੇ ਵੀ ਠੋਕਦੇ ਕਿਵੇਂ, ਤੇਰੇ ਵੇਖੀ ਛਿੱਤਰ ਕਿਵੇਂ ਠੋਕਦੇ।
ਆ ਇੱਧਰ ਉਹਨੇ ਆ, ਆ ਇੱਧਰ ਆ,
ਤੂੰ ਆਨਾ ਨਾ ਮੈਂ ਦੂਜਾ
ਇਹ ਮਾਂ ਦੀ
ਆ ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ।
ਆਉਣਾ ਮਰਦੀ ਹੁਣ। ਉਹ ਖਲੋਇਆ।
ਉਹ ਵੇਖੋ ਘੁਲ ਕੇ ਤੇ ਵੇਖ ਲੈ ਮੇਰੇ ਨਾਲ, ਕਿਤੇ ਯਾਦ ਕਰਿਆ ਕਰੇਗਾ।
ਭੰਨੀਆਂ ਦੇ ਮੂੰਹ ਇਤਨਾ ਹੀ ਨਾ ਕਾਨੂੰਨ ਆ ਖਾਣਾ ਲਾਉਂਦੇ
ਘੁਲ ਕੇ ਆ, ਆ ਵੇਖੀ ਘੁਲ ਕੇ ਆ, ਵੇਖਣਾ ਤਾਂ ਆਇਆ ਆ ਬਾਈ।
ਉਹ ਰਾਜੂ ਚੁੱਪ ਕਰ ਜਾ ਇੱਕ ਮਿੰਟ। ਆ
ਮਾਰ ਮਾਰ ਤੇਰਾ ਚਪੇੜਾ ਵੇਖੀ, ਤੇਰਾ ਮੂੰਹ ਕਿਵੇਂ ਭਾਂਦਾ ਤੇਰਾ ਮੈਂ।
ਫੋਨ ਘਰੇ ਰਹਿ ਗਿਆ, ਤੈਨੂੰ ਕਹਿੰਦਾ ਮੈਂ ਦੱਸਣਾ ਇਹ ਕਰ।
ਅਜੇ ਮੇਰਾ ਕੜਾ ਰਹਿ ਗਿਆ, ਕੜਾ ਖੁੱਦੀ ਦਾ ਕੜਾ ਰਹਿ ਗਿਆ ਮੇਰਾ ਘਰੇ ਪਾਉਂਦਾ ਮੈਂ ਗੁੱਟੀਆਂ ਵਾਲਾ। ਉਹ ਹੁੰਦਾ ਨਾ ਤੇਰਾ ਮੈਂ ਮੂੰਹ ਸਾਰਾ ਵਿੱਚੋਂ ਵੱਢ ਦੇਣੇ ਮਾਰ ਮਾਰ ਕੇ ਕੜੇ। ਅਜੇ ਭੁੱਲ ਕੇ ਰਹਿ ਗਏ ਘਰ, ਮੈਨੂੰ ਨਹੀਂ ਪਤਾ ਨਹੀਂ ਕੁੜੀ ਉਹ ਗੱਲ ਮੇਰੇ ਨਾਲ ਬਣ ਜਾਣੀ ਆ।
ਇੱਕ ਫੌਜੀ ਬੰਦੇ ਨਾਲ ਪੰਗਾ ਲੈਣਾ, ਤੁਸੀਂ ਫੌਜੀ ਨਾ ਤੁਸੀਂ ਸੋਚਣਾ ਸੀ ਮਾੜਾ ਜਿਹਾ ਵੀ ਇਹ ਪੰਗਾ ਕਾਹਤੋਂ ਲੈਂਦੇ
ਫੋਨ ਲੈ ਜਾਣਗੇ। ਹਾਂ, ਕੜੇ ਮੈਂ ਪਾਉਂਦਾ ਸੀ ਦੋ ਮੋਟੇ।
ਨਹੀਂ ਤਾਂ ਆਪਾਂ ਦਿਨੇ ਸ਼ਰਾਬ ਪੀ ਕੇ ਤੁਰੇ ਫਿਰਦੇ ਆ, ਹੈਨਾ?
ਯਾਰ ਅਸੀਂ ਇਹ ਤੁਸੀਂ ਪਤਾ ਨੀ ਕਿੱਥੋਂ ਆ ਗਏ ਯਾਰ ਤੁਸੀਂ।
ਯਾਰ। ਅਸੀਂ ਦੱਸ, ਅਸੀਂ ਪੀ ਨਹੀਂ ਸਕਦੇ?
ਹੈਂ
ਮੈਂ
ਖੁੱਦੀ ਉਹ ਜਿਹੜੇ ਕੋਈ ਲੰਘਦਾ
ਹੈਂ
ਇਹਨਾਂ ਡੱਕਣ ਡਿਆ ਉਹਨੇ, ਮੈਂ ਸਾਈਡ ਤੇ ਖੜ ਲਿਆ।
ਭੈਣ ਚੋਦੋ ਗੱਡੀ ਲੱਗ ਕੇ
ਮੈਂ ਯਾਰ
ਕੋਈ ਗੱਲ ਨੀ।
ਪਏ ਨੇ ਸਾਲਿਓ, ਨੰਗੋ ਕੁੱਤਿਓ, ਤੁਸੀਂ ਨੰਗ ਜੋ ਭੈਣ ਚੋਦੋ ਕੁੱਤਿਓ।
ਰੁਕ ਜਾ ਦੋ ਮਿੰਟ। ਹੈਂ?
ਮੇਰਾ ਕੜਾ ਰਹਿ ਗਿਆ ਘਰੇ, ਤੇਰਾ ਮੈਂ ਮੂੰਹ ਵਿੱਚੋਂ ਸਾਰਾ ਪਾੜ ਦੇਣਾ ਸੀ ਅੱਜ ਤੇਰਾ ਮੈਂ।
ਡੱਕੇਗਾ ਸਾਨੂੰ? ਚਲਾ ਮੁੜ, ਚਲਾ ਮੁੜ ਕੇ ਚਲਾ ਆ ਇੱਧਰ, ਚਲਾ ਮੁੜ ਇਹਨੂੰ ਆ ਡੱਕ।
ਲਾ ਕੇ ਵਿਖਾ ਇੱਧਰ ਆ, ਲਾ ਕੇ ਵਿਖਾ ਹੱਥ ਫੜੀ ਮੜਾਇਆ।
ਇਹ ਮਾਂ ਦੀ ਮਾਰੀ ਫੁੱਦੀ ਦੀ ਨੇ।
ਉਹ ਵੀਡੀਓ ਚੋਂ ਨੀ ਕੁਛ ਲੱਭਣਾ, ਸਿੱਧਾ ਵੱਜ ਜੇ ਵੱਜਣਾ ਹੀ ਇੱਕ ਚ ਪ੍ਰਾਹੁਣੇ ਦੇ।
ਹੈਲੋ, ਹਾਂ
ਚਪੇੜ ਚਪੂੜ ਮੇਰੇ ਵੱਜ ਗਈ ਤੇ ਮੈਂ ਬੁਰੀ ਕਰਨੀ ਬਾਅਦ ਚ।
ਕਿੱਥੇ
ਅੱਗੇ ਤੂੰ ਦਿੱਤੀ ਮੇਰੇ ਮਾਰ ਤੇ ਮੈਂ ਅੱਗੇ ਪੱਗ ਲਾ ਦੇਣੀ ਤੇਰੀ ਬਾਈ ਨਾ
ਹੈਂ?
ਉਹ ਮੋਟਰਸਾਈਕਲ ਲਾ ਮੜਿਆ,
ਮੈਨੂੰ ਕਹੀਂ।
ਤੂੰ ਜੋ ਮਰਜ਼ੀ ਕਰ ਲਈ, ਠੀਕ ਹੈ ਨਾ?
ਮੈਂ ਤੈਨੂੰ ਦੱਸਤਾ ਹੀ, ਮੇਰਾ ਸੁਭਾਅ ਬੜਾ ਗੰਦਾ ਹੀ।
ਹਾਂ, ਕੋਈ ਨਹੀਂ, ਕੋਈ ਨਹੀਂ,
ਮੇਰੇ ਜਿੰਨੇ ਚਪੇੜ ਮਾਰਤੀ ਮੈਂ ਲਿਆਈ ਨਹੀਂ ਜੇ ਕਰਨਾ ਬਾਅਦ ਚ।
ਚੱਲ ਤੂੰ ਇੱਧਰ ਨੂੰ ਆਈ ਮੜਾ ਆ।
ਮੈਂ ਇੱਕ ਵਾਰੀ ਦੱਸਤਾ ਓ, ਮੈਂ ਗਲ ਘੋਟ ਦੇਣਾ ਮੈਂ ਬਾਈ ਨਾ ਕੀ ਮੈਨੂੰ।
ਕੋਈ ਕੋਈ ਗੱਲ,
ਮੇਰਾ ਸੁਭਾਅ ਭਈ ਮੈਨੂੰ ਨਾ ਪਾਈ ਗਈ।
ਹੈਲੋ, ਉਹ ਯਾਰ ਪੱਗ ਚੁੱਕ ਤੇ ਲੈ, ਕੀ
ਅੱਛਾ,
ਹਾਂ,
ਕਰਨ ਦੇ
ਕੋਈ ਗੱਲ ਨਹੀਂ।
ਮੈਂ ਗਲ ਘੋਟ ਦੇਣਾ ਹੀ।
ਚਲਾ ਮੋਟਰਸਾਈਕਲ, ਚਲਾ ਮੋਟਰਸਾਈਕਲ, ਇਹਨੂੰ ਆ ਡੱਕ ਇਹਨੂੰ
ਗੱਲ ਘੁੱਟਣਾ।
ਕੱਲੇ ਨਾ ਕੱਲੇ ਨੇ ਵੇਖਣਾ ਤੂੰ ਵੇਖ ਲੋ ਮਈ ਵੀ ਦੇ ਮੁੰਡੇ ਆ, ਜਿਹਦੇ ਨਾਲ ਮਰਜ਼ੀ ਹੁਣੇ ਆ ਜਾਓ,
ਉੱਥੇ ਥਾਣੇ ਮੱਲਾ ਯਾਰ। ਚਲਾ ਮੁੜ ਜਾ, ਉਹਨੂੰ ਆ ਡੱਕ
ਥਾਣੇ
ਫੜ ਮੋਟਰਸਾਈਕਲ
ਮੜਿਆ,
ਵਾਲੇ ਇੱਥੇ ਆਉਂਦੇ ਪਏ, ਕੋਈ ਨਹੀਂ।
ਆਲੇ ਦੇ ਕੋਈ ਨੀ, ਮੈਂ ਵੀ ਦੱਸੂਗਾ ਵੀ ਮੁਲਾਜ਼ਮ ਇਦਾਂ ਨਾ
ਡੱਕ ਇਹਨੂੰ, ਡੱਕ ਕੇ ਵਿਖਾ ਮੜਿਆ,
ਆ ਰੁਕ ਉਹਨੂੰ।
ਦੇ ਗਲ ਪੈਂਦੇ ਆਣ ਕੇ
ਡੱਕ ਇਹਨੂੰ। ਫੁੱਦੀ ਦੀ ਮਾਂ ਦੀ ਮਾਰੀ
ਮੈਂ ਸਿਰ ਖੋਲ ਦੇਣਾ, ਮੇਰਾ ਸੁਭਾਅ ਬੜਾ ਗੰਦਾ ਹੀ ਬਾਈ ਨਾ।
ਆ ਡੱਕ ਹੋਏ
ਉਹ ਖਲੋ ਜਾ ਯਾਰ, ਇੱਥੇ ਆਉਣਗੇ ਸਾਰੇ, ਦੇਖੀ ਜਾਈ ਤੂੰ।
ਨਹੀਂ ਜਾਣਾ ਅਸੀਂ। ਅਸੀਂ ਮੱਲਾ ਥਾਣੇ ਜਾਣਾ ਈ।
ਉਹ ਰੁਕ ਜਾ ਤੂੰ ਇੱਕ ਮਿੰਟ।
ਮੱਲਾ ਥਾਣੇ ਜਾਣਾ ਫਿਰ। ਚਲਾ ਮੁੜ ਕੇ, ਚਲਾ ਚਲਾ ਨਾ।
ਘਟਨਾ ਵਾਪਰੀ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਸਰ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ, ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ, ਜਿਹੜੇ ਕਿ ਇੱਥੇ ਮੈਂ ਟ੍ਰੈਫਿਕ ਇੰਚਾਰਜ ਹਾਂ ਮੱਲਾਂ ਵਾਲੇ, ਤੇ ਉਹਨਾਂ ਦੇ ਹੁਕਮਾਂ ਦੇ ਨਾਲ ਅਸੀਂ ਜਿਹੜਾ ਕੱਲ੍ਹ ਇੱਕ ਸੁਧਾਰੇ ਪਿੰਡ ਦੇ ਕੋਲ ਬਾਬੇ ਕਾਲਾ ਅ, ਕਾਲਾ ਮਾਰ ਬਾਬੇ ਦੇ ਮੰਦਿਰ ਦੇ ਕੋਲ ਨਾਕਾ ਲਾਇਆ ਸੀ ਗਿਆਰਾਂ ਵਜੇ। ਨਾਕੇ ਦੌਰਾਨ ਅਸੀਂ ਕੋਈ ਪੰਜ ਸੱਤ ਚਲਾਨ ਵੀ ਕੀਤੇ ਆ। ਚਲਾਨ ਕਰਨ ਤੋਂ ਬਾਅਦ ਡੇਢ ਕੁ ਵਜੇ ਇੱਧਰੋਂ ਇੱਕ ਸੁਧਾਰੇ ਵਾਲੇ ਪਾਸੋਂ ਬੁਲਟ ਮੋਟਰਸਾਈਕਲ ਆਇਆ, ਜਿਹਦਾ ਸਲੈਂਸਰ ਵੀ ਚੇਂਜ ਸੀ ਤੇ ਉਹਦੇ ਤੇ ਦੋ ਵਿਅਕਤੀ ਸੀ। ਦੋ ਵਿਅਕਤੀਆਂ ਨੂੰ ਸਾਡੇ ਸਾਥੀ ਮੇਰੇ ਨਾਲ ਐਸਏ ਰਜਿੰਦਰ ਸਿੰਘ ਨੇ ਹੱਥ ਕੀਤਾ, ਰੋਕਿਆ। ਰੋਕਣ ਤੋਂ ਬਾਅਦ ਉਤਰਦਿਆਂ ਸਾਰ ਹੀ ਉਹਨਾਂ ਨੇ ਪਤਾ ਨਹੀਂ ਕੋਈ ਨਸ਼ਾ ਕੀਤਾ, ਕੀ ਕੀਤਾ ਸੀ ਜੀ, ਤੇ ਉਹ ਸਾਨੂੰ ਗਾਲਾਂ ਕੱਢਣ ਲੱਗ ਪਏ। ਗਾਲਾਂ ਕੱਢਣ ਤੋਂ ਬਾਅਦ ਅਸੀਂ ਰੋਕਿਆ ਸੀ, ਬਥੇਰਾ ਉਹਨਾਂ ਨੂੰ ਕਿਹਾ, ਪਰ ਨਹੀਂ, ਉਹ ਹਟੇ ਨਹੀਂ। ਓਨੇ ਚਿਰ ਨੂੰ ਪਬਲਿਕ ਦੇ ਬੰਦੇ ਪਿੰਡ ਦੇ ਆ ਗਏ ਜੀ ਪੰਦਰਾਂ ਵੀਹ। ਉਹਨਾਂ ਨੇ ਵੀ ਰੋਕਿਆ ਬੜਾ, ਪਰ ਸਾਨੂੰ ਉਹਨਾਂ ਇੱਟਾਂ ਰੋੜੇ ਮਾਰੇ। ਮੇਰੇ ਸੱਟ ਵੀ ਲੱਗੀ ਇੱਥੇ ਮੋਢੇ ਤੇ, ਮੇਰੇ ਉਹਨਾਂ ਨੇ ਇੱਟ ਵੀ ਮਾਰੀ ਹੈ। ਹੋਰ ਵੀ ਉੱਥੇ ਬਾਲਣ ਪਿਆ ਸੀ, ਦਰਖਤ ਵੱਢੇ ਸੀ, ਉਹਨਾਂ ਦੇ ਡੰਡੇ ਬਣਾ ਕੇ ਸਾਨੂੰ ਉਹ ਮਾਰਦੇ ਰਹੇ, ਜਿਹੜੀ ਕਿ ਵੀਡੀਓ ਵੀ ਬਣੀ ਹੈ। ਉਹ ਸਾਨੂੰ ਮਾਰਦੇ ਰਹੇ। ਮਾਰਨ ਤੋਂ ਬਾਅਦ ਅਸੀਂ ਇੱਕ ਬੰਦਾ ਜਿਹੜਾ ਸੀ ਉਹਨਾਂ ਦਾ, ਅ- ਅਸੀਂ ਫੋਨ ਕੀਤਾ ਥਾਣੇ ਜੀ, ਥਾਣੇ ਗੁਰਮੀਤ ਸਿੰਘ ਐਮਐਸਸੀ ਮੱਲਾਂ ਵਾਲੇ ਨੂੰ। ਉਹਨਾਂ ਨੇ ਇੱਥੋਂ ਜੀ ਭੇਜੀ ਫੋਰਸ ਏਐਸਆਈ ਲਖਵੀਰ ਸਿੰਘ ਅਤੇ ਨਾਲ ਸਰਕਾਰੀ ਗੱਡੀ ਦੇ ਫੋਰਸ। ਇੱਕ ਬੰਦਾ ਅਸੀਂ ਮੌਕੇ ਤੇ ਫੜ ਲਿਆ, ਇੱਕ ਬੰਦਾ ਜਿਹੜਾ ਭੱਜ ਗਿਆ ਸੀ, ਉਹਨੂੰ ਅਸੀਂ ਪਬਲਿਕ ਦੇ ਸਹਾਰੇ ਨਾਲ ਅਸੀਂ ਤਿੰਨ ਚਾਰ ਕਿਲੋਮੀਟਰ ਤੋਂ ਫੜ ਕੇ ਤੇ ਥਾਣੇ ਹਵਾਲੇ ਕਰ ਦਿੱਤਾ ਜੀ।
ਤੇ ਉਹਨਾਂ 'ਤੇ ਕੀ ਕਾਰਵਾਈ ਕੀਤੀ ਗਈ ਹੈ ਜੀ?
ਕਾਰਵਾਈ ਉਹਨਾਂ ਦੀ ਅਫਸਰ ਸਾਹਿਬਾਨਾਂ ਦੇ ਹੁਕਮ ਦੇ ਨਾਲ ਜੀ ਉਹਨਾਂ ਦੇ ਇੱਕ ਸੌ ਬੱਤੀ, ਦੋ ਸੌ ਇਕਿਆਸੀ, ਦੋ ਸੌ ਛਿਆਸੀ, ਤਿੰਨ ਸੌ ਇਕਵੰਜਾ ਬੀ ਐਨ ਐਸ ਐਕਟ ਦੇ ਤਹਿਤ ਉਹਨਾਂ ਤੇ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ। ਅਗਲੀ ਕਾਰਵਾਈ ਜਿਹੜੀ ਅਫਸਰ ਸਾਹਿਬਾਨ ਕਰ।